ਸੋ city home ਤੇ ਅ, ਤੁਹਾਡਾ ਸਵਾਗਤ ਹੈ। ਸੋ ਇਲੈਕਸ਼ਨਾਂ ਦਾ ਬਿਗੁਲ ਵੱਜ ਚੁੱਕਿਆ, ਕਾਰਪੋਰੇਸ਼ਨ ਦੀਆਂ ਚੋਣਾਂ ਦੀਆਂ ਜੋ ਸਰਗਰਮੀਆਂ ਨੇ ਤੁਹਾਨੂੰ ਕੱਲ ਤੋਂ ਆਪਣੇ ਸ਼ਹਿਰ ਦੇ ਵਿੱਚ ਨਜ਼ਰ ਆਣੀਆਂ ਸ਼ੁਰੂ ਹੋ ਜਾਣਗੀਆਂ। ਹੋਰਡਿੰਗਸ ਲੱਗਣੇ ਸ਼ੁਰੂ ਹੋ ਜਾਣਗੇ, ਨਵੇਂ-ਨਵੇਂ ਚਿਹਰਿਆਂ ਦੇ ਪੋਸਟਰ ਲੱਗਣੇ ਸ਼ੁਰੂ ਹੋ ਜਾਣਗੇ। ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਹਿਣ ਵਾਲੇ ਬੰਦੇ, ਹੁਣ ਉਹਨਾਂ ਨੂੰ ਟਾਈਮ ਆ ਗਿਆ ਵੀ ਉਹ ਚੌਵੀ ਘੰਟੇ ਤੁਹਾਡੀ ਸੇਵਾ ਕਰਨਗੇ ਜਾਂ ਨਹੀਂ, ਕਿਉਂਕਿ ਇਹ ਦਾਅਵਾ ਕੀਤਾ ਜਾਂਦਾ ਕਿ ਜਿਹੜੇ ਵੀ ਇਨਸਾਨ ਨੇ, ਜਿਹੜੇ ਵੀ ਲੀਡਰ ਨੇ ਕਾਉਂਸਲਰ ਦੀ ਚੋਣ ਲੜਨੀ ਹੈ, ਉਹ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਣ ਦੀ ਜੋ ਹਮਾਇਤ ਕਰਦਾ, ਜੋ ਸਹੁੰਆਂ ਖਾਂਦਾ ਹੈ, ਉਹਦੇ ਤੇ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਉਹ ਗੱਲਾਂ ਤੇ ਉਹ ਪੂਰਾ ਉਤਰਦਾ ਹੈ ਜਾਂ ਨਹੀਂ। ਸੋ ਇਸੇ ਤੇ ਚਰਚਾ ਕੀਤੀ ਅੱਜ ਅਸੀਂ ਕਾਂਗਰਸ ਪਾਰਟੀ ਦੇ ਜੋ Observer ਬਣਾਏ ਗਏ ਨੇ ਰਾਣਾ ਕੇਪੀ ਜੀ, ਜੋ ਕਿ ਇੱਥੇ ਆ ਕੇ ਸਕਰੂਟਨੀ ਕਮੇਟੀ ਦੇ ਜੋ ਮੇਨ ਮੈਂਬਰ ਪਾਏ ਗਏ ਨੇ। ਇਲੈਕਸ਼ਨਾਂ ਦੇ ਦੌਰਾਨ ਜਿਹੜੇ ਵੀ ਮੈਂਬਰਸ ਨੇ ਜਾਂ ਜਿਹੜੇ ਵੀ ਲੀਡਰ ਨੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਉਹਨਾਂ ਨੇ ਇਹਨਾਂ ਨੂੰ ਅਪਲਾਈ ਕਰਨਾ ਹੈ ਔਰ ਇਹਨਾਂ ਨੂੰ ਇੰਟਰਵਿਊਜ਼ ਹੋਣੀਆਂ। ਉਹਦੇ ਵਿੱਚ ਜਿਹੜੇ ਕੈਂਡੀਡੇਟ ਸਿਲੈਕਟ ਕੀਤੇ ਜਾਣਗੇ ਜਾਂ ਲੋਕਾਂ ਦੀ ਰਾਏ ਲਿੱਤੀ ਜਾਏਗੀ, ਉਹਨਾਂ ਨੂੰ ਟਿਕਟ ਦਿੱਤੀ ਜਾਏਗੀ। ਕਾਂਗਰਸ ਪਾਰਟੀ ਵੱਲੋਂ ਉਹਦੇ ਸਿਰ ਤੇ ਟਿਕਟ ਦਾ ਤਾਜ ਪਹਿਨਾਇਆ ਜਾਏਗਾ। ਆਓ ਤੁਹਾਡੇ ਨਾਲ ਗੱਲ ਕਰਵਾਉਂਦੇ ਆ ਰਾਣਾ ਕੇਪੀ ਜੀ ਦੀ। ਸੋ ਅ, ਰਾਣਾ ਜੀ, ਤੁਹਾਨੂੰ ਅ, Ludhiana ਦਾ Observer ਬਣਾਇਆ ਗਿਆ। ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ, ਇਲੈਕਸ਼ਨ ਕਮਿਸ਼ਨ ਨੇ ਤਰੀਕ ਦਾ ਐਲਾਨ ਕਰ ਦਿੱਤਾ ਹੈ।
ਜੀ।
ਸਰ, ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀਗਾ ਵੀ ਅ, ਕਿੰਨੇ ਕੁ ਤੁਹਾਨੂੰ ਜਿਹੜੇ ਨੇ ਕੈਂਡੀਡੇਟਾਂ ਦੇ ਫਾਰਮ ਵਗੈਰਾ ਸਬਮਿਟ ਹੋ ਗਏ ਹੋਏ ਨੇ ਅੱਜ?
ਸਾਨੂੰ ਹਰ ਵਾਰਡ ਤੇ ਦੋ ਦੋ, ਚਾਰ ਚਾਰ, ਪੰਜ ਪੰਜ ਜਿਹੜੀਆਂ ਐਪਲੀਕੇਸ਼ਨਸ ਆਈਆਂ ਹੈ।
ਜੀ।
ਬਹੁਤ ਜ਼ਬਰਦਸਤ ਉਤਸ਼ਾਹ ਹੈ ਕਾਂਗਰਸ ਦੇ ਲੀਡਰ ਤੇ ਵਰਕਰ ਦੇ ਵਿੱਚ ਔਰ ਲੋਕੀ ਬੜੇ ਚਾਅ ਨਾਲ, ਬੜੇ ਉਤਸ਼ਾਹ ਨਾਲ ਇਹ ਚੋਣਾਂ ਲੜਨੀਆਂ ਚਾਹੁੰਦੇ ਨੇ।
ਜੀ। ਜੀ।
ਹੋਰ ਦੱਸੋ।
ਤੇ ਅ, ਰਾਣਾ ਜੀ, ਇੱਕ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਵੀ ਇੱਕ ਤੁਸੀਂ ਕਹਿ ਤਾ ਵੀ ਤਿੰਨ ਤਿੰਨ ਚਾਰ ਚਾਰ ਕੈਂਡੀਡੇਟਸ ਨੇ ਫਾਰਮ ਦਿੱਤੇ ਨੇ, ਤੇ ਇੱਕ ਗੱਲ ਬੜੀ ਅ, ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਜਿਹੜਾ ਇੱਕ ਟਕਸਾਲੀ ਕਾਂਗਰਸੀ, ਜਿਹਨੂੰ ਕਹਿੰਦੇ ਆਪਾਂ ਟਕਸਾਲੀ ਵਰਕਰ, ਵੀ ਉਹਨੂੰ ਕਿੱਦਾਂ ਕਿਤੇ ਨਾ ਕਿਤੇ ਐਡਜਸਟਮੈਂਟ ਮਿਲੇਗੀ, ਕਿਉਂਕਿ ਟਕਸਾਲੀ ਵਰਕਰ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਅਮੂਮਨ ਇੱਦਾਂ ਜਾਪ ਰਿਹਾ ਵੀ ਦੂਜੀਆਂ ਪਾਰਟੀਆਂ ਚੋਂ ਬੰਦੇ ਬਦਲ ਕੇ ਦੂਜੀ ਪਾਰਟੀ ਜੁਆਇਨ ਕਰਕੇ ਅੱਗੇ ਆ ਕੇ ਟਿਕਟਾਂ ਦੇ ਚਾਹਵਾਨ ਜਿਹੜੇ ਲੋਕ ਹੁੰਦੇ ਨੇ, ਉਹ ਇੱਕ ਤਰ੍ਹਾਂ ਦਾ ਦੂਜੀਆਂ ਪਾਰਟੀਆਂ ਵਿੱਚ ਸ਼ਮੂਲੀਅਤ ਕਰ ਲੈਂਦੇ ਨੇ।
ਜਦੋਂ ਟਿਕਟ ਦੇਣੀ ਹੁੰਦੀ ਹੈ, ਉਦੋਂ ਬਹੁਤ ਕੁਝ ਦੇਖਿਆ ਜਾਂਦਾ ਹੈ। ਅਹ ਬੰਦੇ ਦੀ ਵਫਾਦਾਰੀ ਵੀ ਦੇਖੀ ਜਾਂਦੀ ਹੈ, ਬੰਦੇ ਦੀ ਵਿਨੇਬਿਲਟੀ ਵੀ ਦੇਖੀ ਜਾਂਦੀ ਹੈ ਕਿ ਬੰਦਾ ਜਿੱਤਦਾ ਕਿ ਨਹੀਂ ਜਿੱਤਦਾ।
ਜੀ।
ਇਸ ਹੋਰ ਵੀ ਇਸ ਤੋਂ ਇਲਾਵਾ ਅਹ, ਬੰਦੇ ਦਾ ਇੱਕ ਜਨਰਲ ਕਿਰਦਾਰ, ਬੰਦੇ ਦਾ ਸਮਾਜ 'ਚ ਪ੍ਰਭਾਵ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੰਦੇ ਦੀ ਪੁਰਾਣੀ ਪਾਰਟੀ ਪ੍ਰਤੀ ਵਫਾਦਾਰੀ, ਪਾਰਟੀ ਪ੍ਰਤੀ ਸੇਵਾ, ਸੋ ਬਹੁਤ ਸਾਰੀਆਂ ਚੀਜ਼ਾਂ ਦੇਖ ਕੇ ਹੀ ਟਿਕਟ ਦਿੱਤਾ ਜਾਂਦਾ ਹੈ।
ਜੀ।
ਕੋਈ ਇਹ ਇਹਦੇ ਪੈਮਾਨੇ 'ਚ ਕੋਈ ਇੱਕ ਚੀਜ਼ ਨਹੀਂ ਹੈ ਜਿਹਨੂੰ ਦੇਖ ਕੇ ਹਾਰਡ ਐਂਡ ਫਾਸਟ ਰੂਲ ਬਣਾ ਕੇ ਦੇ ਦਿੱਤਾ ਜਾਵੇ ਟਿਕਟ।
ਜੀ।
ਇਸੇ ਕਰਕੇ ਸਕਰੀਨਿੰਗ ਕਮੇਟੀ ਬਣਦੀ ਹੈ, ਇਸੇ ਕਰਕੇ ਸਾਰਾ ਕੁਝ ਦੇਖਿਆ ਜਾਂਦਾ ਹੈ ਔਰ ਕੈਂਡੀਡੇਟਸ ਨਾਲ ਗੱਲਬਾਤ ਕਰੀ ਜਾਂਦੀ ਹੈ, ਤਾਂ ਟਿਕਟ ਦਿੱਤਾ ਜਾਂਦਾ।
ਜੀ ਸਰ, ਇੱਕ ਤੁਹਾਨੂੰ ਹੋਰ ਮੈਂ ਗੱਲ ਪੁੱਛਣੀ ਸੀਗੀ ਵੀ ਜਦੋਂ ਤੁਹਾਨੂੰ ਇਲੈਕਸ਼ਨ ਦੇ ਵਿੱਚ ਹੁਣ ਕਾਂਗਰਸ ਪਾਰਟੀ ਨੇ ਲੜਨਾ ਔਰ ਪੂਰੇ ਜ਼ੋਰ ਨਾਲ ਲੜਨਾ ਹੈ, ਤੇ ਅਗਰ ਤੁਹਾਨੂੰ ਬਾਈ ਚਾਂਸ ਫੁੱਲ ਮੈਜੋਰਟੀ ਨਹੀਂ ਆਂਦੀ ਤੇ ਕਿਸ ਪਾਰਟੀ ਦੇ ਨਾਲ ਤੁਸੀਂ ਸਮਝਦੇ ਵੀ ਰੁੱਖ ਬਣਾ ਕੇ ਜਾਂ ਇਤਿਹਾਦ ਬਣਾ ਕੇ ਉਹਨਾਂ ਨਾਲ ਮੇਅਰ ਦੀ ਕੁਰਸੀ ਜਾਂ ਡਿਪਟੀ ਮੇਅਰ ਦੀ ਕੁਰਸੀ ਅਜਮਾਈ ਜਾ ਸਕਦੀ ਹੈ?
ਉਹ ਨੌਬਤ ਆਣੀ ਨਹੀਂ, ਉਹ ਨੌਬਤ ਆਣੀ ਨਹੀਂ ਕਿਸੇ ਸੂਰਤ ਵਿੱਚ ਵੀ।
ਜੀ।
ਲੁਧਿਆਣੇ ਦੇ ਲੋਕ ਬੜੇ ਸਿਆਣੇ ਹੈ, ਪੰਜਾਬ ਦੇ ਲੋਕ ਬੜੇ ਸਿਆਣੇ ਹੈ। ਪੰਜਾਬ ਦੇ ਲੋਕਾਂ ਨੇ ਪਿਛਲੇ ਤਿੰਨ ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਦੇਖੀ ਹੈ।
ਜੀ।
ਪੰਜਾਬ ਨੇ ਝੂਠੇ ਵਾਅਦੇ ਦੇਖੇ ਹੈ। ਪੰਜਾਬ ਨੇ ਸਾਡੀਆਂ ਭੈਣਾਂ ਨੇ ਇੱਕ ਇੱਕ ਹਜ਼ਾਰ ਰੁਪਏ ਦਾ ਜਿਹੜਾ ਲਾਰਾ ਲਾਇਆ ਸੀ, ਉਹ ਦੇਖ ਲਿਆ।
ਜੀ।
ਤੋ ਹੁਣ ਕੋਈ ਕਾਰਨ ਨਹੀਂ ਹੈ ਕਿ ਸਾਨੂੰ ਕਲੀਅਰ ਜਿਹੜੀ ਮੈਜੋਰਟੀ ਉਹ ਨਾ ਮਿਲੇ।
ਜੀ।
ਇਹ ਹੈ।
ਚਲੋ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਇਹ ਕਾਂਗਰਸ ਪਾਰਟੀ ਫੁੱਲ ਮੈਜੋਰਟੀ ਦੇ ਨਾਲ ਵਾਪਸ ਆਏਗੀ।
ਬਿਲਕੁਲ ਬਿਲਕੁਲ, ਪੱਕਾ ਪੱਕਾ ਪੱਕਾ।
ਧੰਨਵਾਦ ਕੇਪੀ ਜੀ, ਤੁਹਾਡਾ ਸਾਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you.
ਹੁਣ ਕਰ ਦਿਓ ਵੀਡੀਓ।